ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੋਹੇ ਦੀ ਹੈਲਦੀ ਟਿਫਿਨ ਰੈਸਿਪੀ ਬਣਾਵਾਂਗੇ। ਉਸ ਦੇ ਲਈ ਮੈਂ ਇੱਕ ਕੌਲੀ ਪੋਹਾ ਲਿਆ ਹੈ। ਪੋਹੇ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ ਤੇ 2 ਕੌਲੀਆਂ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਪੋਹੇ ਨੂੰ ਸਾਫ਼ ਕਰ ਲਵਾਂਗੇ ਤੇ ਦੂਸਰੀ ਬਾਉਲ ਦੇ ਵਿੱਚ ਪਾਣੀ ਨੂੰ ਕੱਢ ਲਵਾਂਗੇ ਸਾਫ਼ ਕਰਕੇ। ਪਾਣੀ ਕੱਢਣ ਤੋਂ ਬਾਅਦ ਥੋੜੀ ਦੇਰ ਪੋਹੇ ਨੂੰ ਰੱਖ ਦੇਵਾਂਗੇ, ਓਨਾ ਟਾਈਮ ਆਪਾਂ ਸਬਜ਼ੀਆਂ ਕੱਟ ਲਵਾਂਗੇ। ਤੇ ਹੁਣ ਆਪਾਂ ਇੱਕ ਵੱਡੇ ਬਾਉਲ ਦੇ ਵਿੱਚ ਪੋਹੇ ਨੂੰ ਕੱਢ ਲਵਾਂਗੇ। ਮੈਂ ਪੋਹੇ ਨੂੰ ਥੋੜੀ ਦੇਰ ਧੋਣ ਤੋਂ ਬਾਅਦ ਇਸ ਤਰੀਕੇ ਨਾਲ ਰੱਖ ਦਿੱਤਾ ਸੀ ਜੀ, ਇਸ ਦੇ ਨਾਲ ਪੋਹਾ ਨਰਮ ਪੈ ਜਾਏਗਾ। ਪੋਹੇ ਨੂੰ ਇੱਕ ਬਾਉਲ ਵਿੱਚ ਕੱਢਣ ਤੋਂ ਬਾਅਦ ਕੁਝ ਸਬਜ਼ੀਆਂ ਐਡ ਕਰਾਂਗੇ। ਇੱਕ ਕੌਲੀ ਕੱਚਾ ਕੱਦੂਕਸ ਕੀਤਾ ਹੋਇਆ ਆਲੂ ਪਾਵਾਂਗੇ। ਇਹ ਨਾਸ਼ਤਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਆਪਾਂ ਇਸ ਨਾਸ਼ਤੇ ਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਨੂੰ ਆਪਾਂ ਈਵਨਿੰਗ ਸਨੈਕਸ ਦੇ ਵਿੱਚ ਵੀ ਖਾ ਸਕਦੇ ਹਾਂ, ਬ੍ਰੇਕਫਾਸਟ ਦੇ ਵਿੱਚ ਵੀ ਖਾ ਸਕਦੇ ਹਾਂ। ਇੱਕ ਗਾਜਰ ਪਾਵਾਂਗੇ ਕੱਦੂਕਸ ਕੀਤੀ ਹੋਈ। ਆਪਾਂ ਇਸ ਵਿੱਚ ਆਪਣੀ ਮਰਜ਼ੀ ਅਨੁਸਾਰ ਕੋਈ ਵੀ ਸਬਜ਼ੀਆਂ ਐਡ ਕਰ ਸਕਦੇ ਹਾਂ ਜੀ। ਇੱਕ ਕੌਲੀ ਧਨੀਆ ਪਾਵਾਂਗੇ। ਇਹ ਪੋਹਾ ਕਟਲੇਟ ਬਹੁਤ ਹੀ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਣਗੇ ਜੀ, ਕਿਉਂਕਿ ਆਪਾਂ ਇਸ ਨੂੰ ਪੋਹੇ ਤੋਂ ਤਿਆਰ ਕਰ ਰਹੇ ਹਾਂ, ਇਸ ਲਈ ਇਹ ਹੈਲਦੀ ਨੇ। ਥੋੜੀ ਜਿਹੀ ਸ਼ਿਮਲਾ ਮਿਰਚ ਪਾਵਾਂਗੇ ਬਰੀਕ ਕੱਟੀ ਹੋਈ। ਇੱਕ ਕੌਲੀ ਪਿਆਜ਼ ਪਾਵਾਂਗੇ। ਪਿਆਜ਼ ਨੂੰ ਮੈਂ ਇਸ ਤਰੀਕੇ ਨਾਲ ਪਤਲਾ ਪਤਲਾ ਲੰਬਾ ਲੰਬਾ ਕੱਟ ਕਰ ਲਿਆ ਸੀ। ਸਾਰੀਆਂ ਸਬਜ਼ੀਆਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਕੁਝ ਮਸਾਲੇ ਪਾਵਾਂਗੇ। 1 ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ। ਮੈਂ ਇੱਥੇ ਨਮਕ 2 ਚਮਚ ਲਿਆ ਹੈ। 1 ਚਮਚ ਗਰਮ ਮਸਾਲਾ ਪਾਵਾਂਗੇ, 1 ਚਮਚ ਧਨੀਆ ਪਾਊਡਰ ਪਾਵਾਂਗੇ, 1 ਚਮਚ ਜੀਰਾ ਪਾਊਡਰ ਪਾਵਾਂਗੇ।
ਇੱਕ ਛੋਟਾ ਚਮਚ ਬਲੈਕ ਪੇਪਰ ਪਾਊਡਰ ਪਾਵਾਂਗੇ। 1 ਚਮਚ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ। ਅੱਧੀ ਕੌਲੀ ਬੇਸਣ ਪਾਵਾਂਗੇ। 1 ਚਮਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਇਹ ਮੈਂ ਲਸਣ ਅਦਰਕ ਦਾ ਮਿਕਸ ਪੇਸਟ ਪਾਇਆ ਹੈ। ਥੋੜ੍ਹਾ ਜਿਹਾ ਸਾਬਤ ਜੀਰਾ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਭ ਨੂੰ। ਤੁਸੀਂ ਵੀ ਇਸ ਤਰੀਕੇ ਨਾਲ ਪੋਹਾ ਕਟਲੇਟ ਬਣਾ ਕੇ ਦੇਖਿਓ ਜੀ। ਇਹ ਪੋਹਾ ਕਟਲੇਟ ਬਹੁਤ ਹੀ ਟੇਸਟੀ ਤੇ ਬਹੁਤ ਹੀ ਈਜ਼ੀ ਬਣ ਕੇ ਤਿਆਰ ਹੁੰਦੇ ਨੇ। ਆਪਾਂ ਇਸ ਪੋਹਾ ਕਟਲੇਟ ਨੂੰ ਈਵਨਿੰਗ ਸਨੈਕਸ ਦੇ ਵਿੱਚ ਵੀ ਖਾ ਸਕਦੇ ਹਾਂ, ਬ੍ਰੇਕਫਾਸਟ ਦੇ ਵਿੱਚ ਵੀ ਖਾ ਸਕਦੇ ਹਾਂ। ਇਸ ਤਰੀਕੇ ਨਾਲ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਮੈਂ ਇੱਥੇ ਕੱਚੇ ਆਲੂ ਨੂੰ ਕੱਦੂਕਸ ਕਰਕੇ ਪਾਇਆ ਹੈ ਜੀ। ਆਪਾਂ ਆਲੂ ਨੂੰ ਉਬਾਲ ਕੇ ਵੀ ਪਾ ਸਕਦੇ ਹਾਂ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ-ਸਮੇਂ ਤੇ ਮਿਲਦੀ ਰਹੇਗੀ। ਆਲੂਆਂ ਨੂੰ ਮਿਕਸ ਕਰਨ ਤੋਂ ਬਾਅਦ ਮੈਂ ਇੱਥੇ ਇੱਕ ਬਾਊਲ ਲਈ ਹੈ। ਬਾਊਲ ਦੇ ਵਿੱਚ 4 ਚਮਚ ਅਰਾਰੋਟ ਦਾ ਆਟਾ ਲਿਆ ਹੈ। ਇਸ ਦੀ ਆਪਾਂ ਸਲਰੀ ਬਣਾ ਲਵਾਂਗੇ। 1 ਚਮਚ ਕਲੌਂਜੀ ਪਾਵਾਂਗੇ। 1 ਚਮਚ ਹਰਾ ਧਨੀਆ ਪਾਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦੀ ਸਲਰੀ ਬਣਾ ਲਵਾਂਗੇ। ਨਾਲ ਨਾਲ ਹਿਲਾਉਂਦੇ ਰਵਾਂਗੇ। ਇਸ ਦੇ ਵਿੱਚ ਲੰਮਸ ਨਾ ਪੈ ਜਾਣ, ਇਸ ਦੇ ਲਈ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਨਾਲ ਨਾਲ ਪਾਣੀ ਪਾ ਲਵਾਂਗੇ ਤੇ ਨਾਲ ਨਾਲ ਹਿਲਾਉਂਦੇ ਰਵਾਂਗੇ। ਹੁਣ ਇਸ ਦੀ ਸਲਰੀ ਬਣ ਕੇ ਤਿਆਰ ਹੈ। ਹੁਣ ਆਪਾਂ ਕਟਲੇਟ ਬਣਾ ਲਵਾਂਗੇ। ਕਟਲੇਟ ਬਣਾਉਣ ਦੇ ਲਈ ਮੈਂ ਹੱਥਾਂ ਨੂੰ ਥੋੜ੍ਹਾ ਜਿਹਾ ਤੇਲ ਲਗਾ ਲਿਆ ਸੀ। ਇਸ ਤਰੀਕੇ ਨਾਲ ਆਲੂਆਂ ਦੇ ਥੋੜ੍ਹੇ ਥੋੜ੍ਹੇ ਹਿੱਸੇ ਨੂੰ ਲੈ ਕੇ ਕਟਲੇਟ ਦੀ ਸ਼ੇਪ ਦੇ ਦੇਵਾਂਗੇ। ਹੱਥਾਂ ਨਾਲ ਹਲਕਾ ਹਲਕਾ ਪ੍ਰੈਸ ਕਰ ਲਵਾਂਗੇ। ਇਸ ਤਰੀਕੇ ਨਾਲ ਕਟਲੇਟ ਬਣ ਕੇ ਤਿਆਰ ਨੇ। ਇਸ ਤਰੀਕੇ ਨਾਲ ਮੈਂ ਕਾਫੀ ਸਾਰੇ ਕਟਲੇਟ ਤਿਆਰ ਕਰ ਲਵਾਂਗੀ।
ਇਸ ਤਰੀਕੇ ਨਾਲ ਮੈਂ ਪਹਿਲਾਂ ਗੋਲ-ਗੋਲ ਪੇੜੇ ਦੀ ਤਰ੍ਹਾਂ ਬਣਾ ਲਿਆ, ਬਾਅਦ ਦੇ ਵਿੱਚ ਇਸ ਤਰੀਕੇ ਨਾਲ ਹੱਥ ਦੇ ਨਾਲ ਥੋੜ੍ਹਾ ਥੋੜ੍ਹਾ ਪ੍ਰੈਸ ਕਰ ਲਿਆ ਹੈ ਤੇ ਬਾਅਦ ਦੇ ਵਿੱਚ ਕਟਲੇਟ ਦੀ ਸ਼ੇਪ ਦੇ ਦਿੱਤੀ ਇਸ ਤਰੀਕੇ ਨਾਲ। ਹੁਣ ਇੱਥੇ ਮੈਂ ਸਾਰੇ ਕਟਲੇਟ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਮੈਂ ਸਾਰੇ ਕਟਲੇਟ ਨੂੰ ਫਰਾਈ ਕਰ ਲਵਾਂਗੀ। ਕਟਲੇਟ ਫਰਾਈ ਕਰਨ ਤੋਂ ਪਹਿਲਾਂ ਜੋ ਆਪਾਂ ਸਲਰੀ ਤਿਆਰ ਕੀਤੀ ਸੀ, ਉਸ ਸਲਰੀ ਦੇ ਵਿੱਚ ਡਿਪ ਕਰ ਲਵਾਂਗੇ ਕਟਲੇਟ ਨੂੰ ਤੇ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਮੈਂ ਇੱਥੇ ਕਟਲੇਟ ਫਰਾਈ ਕਰਨ ਦੇ ਲਈ ਸਰ੍ਹੋਂ ਦਾ ਤੇਲ ਲਿਆ ਹੈ ਜੀ, ਆਪਾਂ ਕੋਈ ਵੀ ਤੇਲ ਲੈ ਸਕਦੇ ਹਾਂ। ਇਸ ਤਰੀਕੇ ਨਾਲ ਮੈਂ ਕਾਫੀ ਸਾਰੇ ਕਟਲੇਟ ਤਿਆਰ ਕਰਕੇ ਰੱਖ ਲਏ ਸੀ। ਇਸ ਤਰੀਕੇ ਨਾਲ ਹੁਣ ਮੈਂ ਵਾਰੀ-ਵਾਰੀ ਕਰਕੇ ਇਹਨਾਂ ਨੂੰ ਫਰਾਈ ਕਰ ਲਵਾਂਗੀ। ਇਸ ਤਰੀਕੇ ਨਾਲ ਹੁਣ ਮੈਂ ਸਾਰੇ ਪੋਹਾ ਕਟਲੇਟ ਨੂੰ ਫਰਾਈ ਕਰ ਲਵਾਂਗੀ। ਮੈਂ ਪੋਹਾ ਕਟਲੇਟ ਦੇ ਵਿੱਚ ਕਲੌਂਜੀ ਪਾਈ ਹੈ ਜੀ, ਆਪਾਂ ਕਲੌਂਜੀ ਨੂੰ ਸਕਿਪ ਵੀ ਕਰ ਸਕਦੇ ਹਾਂ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ। ਥੋੜ੍ਹਾ ਪੱਕਣ ਤੇ ਸਾਈਡਾਂ ਚੇਂਜ ਕਰ ਦੇਵਾਂਗੇ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਜੀ। ਇਹ ਪੋਹਾ ਕਟਲੇਟ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਦੇਖੋ ਜੀ, ਬਹੁਤ ਹੀ ਸੋਹਣੇ ਤਰੀਕੇ ਨਾਲ ਫਰਾਈ ਹੋ ਰਹੀਆਂ ਨੇ, ਬਿਲਕੁਲ ਵੀ ਤੇਲ ਦੇ ਵਿੱਚ ਬਿਖਰ ਨਹੀਂ ਰਹੀਆਂ ਨੇ। ਨਾਲ ਨਾਲ ਸਾਈਡਾਂ ਚੇਂਜ ਕਰਦੇ ਰਵਾਂਗੇ। ਅਸੀਂ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ। ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਜੇ ਤੁਸੀਂ ਸਾਡੀ ਵੀਡੀਓਜ਼ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ।
ਹੁਣ ਕੱਟਲੇਟ ਹਲਕੇ ਗੋਲਡਨ ਬਰਾਊਨ ਹੋ ਚੁੱਕੇ ਨੇ, ਥੋੜ੍ਹਾ ਜਿਹਾ ਹੋਰ ਪਕਾ ਲਵਾਂਗੇ। ਨਾਲ ਨਾਲ ਇਸ ਤਰੀਕੇ ਨਾਲ ਸਾਈਡਾਂ ਚੇਂਜ ਕਰਦੇ ਰਵਾਂਗੇ। ਇਹ ਪੋਹਾ ਕਟਲੇਟ ਘੱਟ ਤੋਂ ਘੱਟ ਇੰਗਰੀਡੀਅੰਟਸ ਨਾਲ ਬਣ ਕੇ ਤਿਆਰ ਹੁੰਦਾ ਹੈ ਜੀ ਤੇ ਹੈਲਦੀ ਵੀ ਹੈ। ਹੁਣ ਪੋਹਾ ਕਟਲੇਟ ਗੋਲਡਨ ਬਰਾਊਨ ਹੋ ਚੁੱਕੇ ਨੇ, ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ 1-2 ਮਿੰਟ ਰੱਖ ਲਵਾਂਗੇ ਤਾਂ ਕਿ ਤੇਲ ਨਿਕਲ ਜਾਵੇ ਤੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਪੋਹਾ ਕਟਲੇਟ ਨੂੰ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।